ਪੰਜਾਬੀ ਭਾਈਚਾਰਾ ਜੋ ਕਿ ਕੈਨੇਡਾ ਦੇ ਵਿੱਚ ਆ ਕੇ ਵਸਿਆ ਹੋਇਆ ਤੇ ਜਦੋਂ ਉਹਨਾਂ ਦੇ ਘਰ ਵਿਆਹ ਦੀਆਂ ਰੌਣਕਾਂ ਲੱਗਦੀਆਂ ਹਨ ਤਾਂ ਹਰ ਕੋਈ ਦੇਖਦਾ ਹੀ ਰਹਿ ਜਾਂਦਾ ਹੈ। ਗੱਲ ਕਰਦੇ ਹਾਂ ਇੱਕ ਵਿਆਹ ਸਮਾਗਮ ਦੀ, ਜੋ ਕਿ ਬਰੈਂਪਟਨ ਦੇ ਉੱਘੇ ਕਾਰੋਬਾਰੀ ਅਤੇ ਬਰੈਂਪਟਨ ਦੇ ਜਾਣੇ ਪਹਿਚਾਣੇ ਚਿਹਰੇ ਸਰਦਾਰ ਹਰਪ੍ਰੀਤ ਸਿੰਘ ਧਾਮੀ ਦੇ ਘਰ ਵਿਆਹ ਦੀਆਂ ਰੌਣਕਾਂ ਲੱਗੀਆਂ। ਉਹਨਾਂ ਦੀ ਸਪੁੱਤਰੀ ਰਵੀਨਾ ਕੌਰ ਵਿਆਹ ਦੇ ਬੰਧਨ ਦੇ ਵਿੱਚ ਬੱਝ ਗਈ ਹੈ। ਕਿਹੜੇ-ਕਿਹੜੇ ਸਮਾਗਮ ਹੋਏ ਅਤੇ ਕਿਸ ਤਰ੍ਹਾਂ ਦੇ ਨਾਲ ਰੌਣਕਾਂ ਲੱਗੀਆਂ, ਜਾਣਦੇ ਹਾਂ। ਬਰੈਂਪਟਨ ਦੇ ਉੱਘੇ ਬਿਜ਼ਨਸਮੈਨ ਤੇ ਪੰਜਾਬੀ ਭਾਈਚਾਰੇ ਵਿੱਚ ਜਾਣੇ ਪਹਿਚਾਣੇ ਸਰਦਾਰ ਹਰਪ੍ਰੀਤ ਸਿੰਘ ਧਾਮੀ ਤੇ ਸਰਦਾਰਨੀ ਗੁਰਦੀਪ ਕੌਰ ਧਾਮੀ ਦੀ ਸਪੁੱਤਰੀ ਰਵੀਨਾ ਕੌਰ ਦਾ ਬੀਤੇ ਦਿਨੀ ਸ਼ੁਭ ਵਿਵਾਹ ਹਰਜੋਤ ਸਿੰਘ ਗਿੱਲ, ਸਪੁੱਤਰ ਸੰਤੋਖ ਸਿੰਘ ਗਿੱਲ ਤੇ ਸਰਦਾਰਨੀ ਜਗਦੀਸ਼ ਕੌਰ ਗਿੱਲ ਨਾਲ ਪੂਰਨ ਗੁਰਮਰਿਆਦਾ ਅਨੁਸਾਰ ਹੋਇਆ। ਲਗਭਗ ਇੱਕ ਹਫ਼ਤਾ ਚੱਲੇ ਇਸ ਸ਼ੁਭ ਵਿਵਾਹ ਦੇ ਕਈ ਸਮਾਗਮ ਧਾਮੀ ਪਰਿਵਾਰ ਦੀ ਆਲੀਸ਼ਾਨ ਰਿਹਾਇਸ਼ ਵਿਖੇ ਅਤੇ ਕਈ ਸਮਾਗਮ Embassy Grand Convention Centre Brampton ਵਿਖੇ ਹੋਏ। ਇਸ ਖੁਸ਼ੀ ਦੇ ਮੌਕੇ ਤੇ ਵੱਡੀ ਗਿਣਤੀ ਵਿੱਚ ਮਹਿਮਾਨ ਇੰਡੀਆ, ਇੰਗਲੈਂਡ, ਅਮਰੀਕਾ, ਕੈਨੇਡਾ ਤੇ ਹੋਰ ਕਈ ਦੇਸ਼ਾਂ ਤੋਂ ਸ਼ਾਮਲ ਹੋਏ। ਧਾਮੀ ਤੇ ਗਿੱਲ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਗਈਆਂ। ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ ਉਚੇਚੇ ਤੌਰ ਤੇ ਇਸ ਸਮਾਗਮ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੇ ਦੋਵੇਂ ਪਰਿਵਾਰਾਂ ਨੂੰ ਵਧਾਈਆਂ ਦਿੱਤੀਆਂ। ਧਾਮੀ ਪਰਿਵਾਰ ਵੱਲੋਂ ਮਹਿੰਦੀ, ਮਾਹੀਆ, ਜਾਗੋ, ਆਨੰਦ ਕਾਰਜ ਤੇ ਰਿਸੈਪਸ਼ਨ ਮੌਕੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ। ਦੂਰ ਦੁਰਾਡੇ ਤੋਂ ਆਏ ਮਹਿਮਾਨਾਂ ਨੇ ਸਵਾਦ ਦੇ ਖਾਣੇ ਦਾ ਆਨੰਦ ਮਾਣਿਆ। ਵਿਆਹ ਵਿੱਚ ਸ਼ਾਮਲ ਸਮੂਹ ਪਰਿਵਾਰਾਂ ਨੇ ਧਾਮੀ ਪਰਿਵਾਰ ਦੀ ਮਹਿਮਾਨ ਨਿਵਾਜੀ ਦੀ ਰੱਜ ਕੇ ਸ਼ਲਾਘਾ ਕੀਤੀ। ਹਮਦਰਦ ਨਾਲ ਗੱਲਬਾਤ ਕਰਦੇ ਹੋਏ ਹਰਪ੍ਰੀਤ ਸਿੰਘ ਧਾਮੀ ਨੇ ਦੱਸਿਆ ਕਿ ਉਹ ਸਾਰਿਆਂ ਦੇ ਅਤੀ ਰਿਣੀ ਹਨ, ਜਿਨ੍ਹਾਂ ਨੇ ਇਸ ਖੁਸ਼ੀ ਦੇ ਮੌਕੇ ਤੇ ਸ਼ਾਮਲ ਹੋ ਕੇ ਉਹਨਾਂ ਦੀਆਂ ਖੁਸ਼ੀਆਂ ਵਿੱਚ ਵਾਧਾ ਕੀਤਾ। ਜ਼ਿਕਰਯੋਗ ਹੈ ਕਿ ਡਾਕਟਰ ਰਵੀਨਾ ਕੌਰ ਓਕਵਿਲ ਹਸਪਤਾਲ ਵਿਖੇ ਸਪੈਸ਼ਲਿਸਟ ਹਨ ਅਤੇ ਹਰਜੋਤ ਸਿੰਘ ਗਿੱਲ IT ਵਿੱਚ ਉੱਚ ਪੱਧਰ ਦੀ ਜੌਬ ਕਰ ਰਹੇ ਹਨ। Bureau report, Hamdard TV.